ਇੱਥੋਂ ਹੁਣ ਅੱਗੇ ਸ਼ੁਰੂ ਕਰਦੇ ਹਾਂ। ਇੱਕ ਸਿੱਖ ਦੀ ਸਾਖੀ। ਧੰਨ ਸਤਿਗੁਰੂ ਜੀ ਸਿੱਖੀ ਦੇ ਧੰਨ ਸਤਿਗੁਰੂ ਜੀ ਦੇ ਸਿੱਖ। ਅੰਤ ਨਹੀਂ ਆਉਂਦਾ, ਨਾ ਹੀ ਇਹ ਗਿਣੇ ਜਾ ਸਕਦੇ ਹਨ ਕਿ ਸਤਿਗੁਰੂ ਜੀ ਨੇ ਕਿੰਨੇ ਤਾਰੇ, ਨਾ ਹੀ ਸਿੰਘਾਂ ਦੇ ਪਿਆਰ ਦੀਆਂ ਕਥਾ ਕਹਾਣੀਆਂ ਮੁੱਕ ਸਕਦੀਆਂ ਹਨ। ਦੁਪਹਿਰ ਦਾ ਵੇਲਾ ਸੀ। ਗੋਦਾਵਰੀ ਦੇ ਨਿਰਮਲ ਜਲ ਦੇ ਕਿਨਾਰੇ ਸਤਿਗੁਰੂ ਜੀ ਬਿਰਾਜਮਾਨ ਸਨ। ਉਹਨਾਂ ਦੇ ਸਨਮੁਖ ਸਿੰਘ ਤੇ ਸਤਸੰਗੀ ਪੁਰਸ਼ ਬੈਠੇ ਹੋਏ ਸਨ। ਛੋਟਾ ਜਿਹਾ ਸਤਸੰਗੀ ਧਰਮ ਦਾ ਦਰਬਾਰ ਸੀ। ਸ਼ਾਂਤੀ, ਸੱਤਿਆ, ਨਿਰਵੈਰਤਾ, ਨਿਡਰਤਾ ਤੇ ਪਰਤੀਤ ਧਰਮ ਦਾ ਰਾਜ ਸੀ। ਜਿਹੜਾ ਦੂਰੋਂ ਆਉਂਦਾ ਸੀ, ਬਿਨਾਂ ਕਿਸੇ ਪੈਰ ਹਿਲਾਏ ਤੇ ਖੜਾਕਾ ਕੀਤੇ ਤੋਂ ਦੇ ਹੌਲੀ-ਹੌਲੀ ਚੱਲ ਕੇ ਬੜੇ ਅਦਬ ਨਾਲ ਦੀਵਾਨ ਵਿੱਚ ਬੈਠ ਜਾਂਦਾ ਸੀ। ਜਿੰਨੇ ਜਗਿਆਸੂ ਦੀਵਾਨ ਵਿੱਚ ਸਨ, ਸਾਰਿਆਂ ਦੀ ਸੁਰਤ ਪ੍ਰਭੂ ਚਰਨਾਂ ਨਾਲ ਜੁੜੀ ਹੋਈ ਸੀ। ਅਡੋਲ ਬੈਠੇ ਹੋਏ ਸਤਿਗੁਰੂ ਵਾਹਿਗੁਰੂ ਦੇ ਜਾਪ ਨੂੰ ਜਪਦੇ ਹੋਏ ਇਉਂ ਝੂਲ ਰਹੇ ਸਨ, ਜਿਵੇਂ ਹਵਾ ਦੇ ਨਾਲ ਸਰੂ ਦਾ ਬੂਟਾ ਝੂਲਦਾ ਹੈ। ਪਰਮਾਰਥ ਦੀਆਂ ਗੱਲਾਂ ਸਨ, ਸਵਾਰਥ ਦਾ ਕਿਤੇ ਨਾਮ ਨਹੀਂ ਸੀ। ਸਤਿਗੁਰੂ ਜੀ ਉਪਦੇਸ਼ ਕਰ ਰਹੇ ਸਨ, ਹੇ ਜਗਿਆਸੂ ਜਨੋ, ਮਨੁੱਖ ਜਨਮ ਨਿਰਮੋਲਕ ਹੈ। ਇਸ ਦਾ ਇੱਕ ਇੱਕ ਸਵਾਸ ਭਗਤੀ, ਸੇਵਾ, ਨੇਕੀ ਤੇ ਧਰਮ ਕਿਰਤ ਤੋਂ ਬਿਨਾਂ ਵਿਅਰਥ ਨਹੀਂ ਗਵਾਉਣਾ ਚਾਹੀਦਾ। ਮੁੜ ਕੇ ਨਹੀਂ ਮਿਲਣਾ। ਜੀਵ 84 ਦੇ ਗੇੜ ਵਿੱਚ ਘੁੰਮਦਾ ਫਿਰਦਾ ਰਹਿੰਦਾ ਹੈ। ਪੂਰਬਲੇ ਕਰਮ ਹੋਣ ਤਾਂ ਹੀ ਇਹ ਜੀਵਨ ਆਨੰਦ ਪ੍ਰਾਪਤ ਹੁੰਦਾ ਹੈ। ਗੁਰੂ ਜੀ ਨੇ ਸ਼ਸਤਰਾਂ ਦਾ ਉਪਦੇਸ਼ ਵੀ ਦੇਣਾ ਕੀਤਾ। ਸਾਰੇ ਸ਼ਸਤਰ ਸਾਹਿਬਾਂ ਨੇ ਇੱਕ ਥਾਂ ਰਖਾਏ ਹੋਏ ਸਨ। ਉਹਨਾਂ ਨੂੰ ਧੁੱਪ ਦੇ ਕੇ, ਜੋਤ ਜਗਾ ਕੇ ਸਤਿਕਾਰਿਆ ਜਾਂਦਾ ਸੀ। ਸਾਹਿਬ ਆਖਦੇ, ਸਿੰਘੋ, ਆਉਣ ਵਾਲੇ ਸਮੇਂ ਵਿੱਚ ਹਰ ਇੱਕ ਸਿੰਘ ਦੀ ਸਹਾਇਤਾ ਸ਼ਸਤਰ ਹਥਿਆਰ ਅਸਾਂ ਦਾ ਰੂਪ ਹੋ ਕੇ ਕਰੇਗਾ। ਜਿਹੜਾ ਸਿੰਘ ਸ਼ਸਤਰਧਾਰੀ ਹੋਵੇਗਾ, ਉਹ ਹੀ ਜਿਉਂਦਾ ਰਹੇਗਾ, ਉਹ ਹੀ ਕਿਸੇ ਦੀ ਸੇਵਾ ਕਰੇਗਾ। ਸਤਿਗੁਰੂ ਜੀ ਆਪਣੇ ਪਾਸ ਹੁਣ ਇੱਕੋ ਕਿਰਪਾਨ ਰੱਖਦੇ, ਜਿਹੜੀ ਕਿਰਪਾਨ ਬਹੁਤ ਹੀ ਤੇਜ਼ ਧਾਰ ਵਾਲੀ ਸੀ। ਉਹਦੇ ਨਾਲ ਤਕੜੇ ਪੁਰਖ ਦੇ ਦੋ ਟੋਟੇ ਇੱਕੇ ਵਾਰ ਕੀਤੇ ਜਾ ਸਕਦੇ ਸਨ। ਉਹ ਕਿਰਪਾਨ ਕਿਸੇ ਨੇ ਪ੍ਰੇਮ ਭੇਟਾ ਕੀਤੀ ਸੀ। ਉੱਪਰਲੀ ਥਾਂ ਸਤਿਗੁਰੂ ਜੀ ਬਿਰਾਜਮਾਨ ਸਨ ਕਿ ਇੱਕ ਸਿੱਖ ਬਹੁਤ ਮੰਦੀ ਦਸ਼ਾ ਵਿੱਚ ਸਤਿਗੁਰੂ ਜੀ ਦੇ ਕੋਲ ਪੁੱਜਾ। ਉਹਦੇ ਬਸਤਰ ਲੀਰਾਂ ਲੀਰਾਂ ਹੋਏ ਹੋਏ ਸਨ, ਸਿਰ ਤੋਂ ਪੈਰਾਂ ਤੱਕ ਘੱਟਾ ਸੀ। ਉਹ ਬਹੁਤ ਹੀ ਕੰਗਾਲ ਲੱਗਦਾ ਸੀ। ਉਸ ਨੂੰ ਦੇਖ ਕੇ ਸਾਹਿਬਾਂ ਦੇ ਨੈਣਾਂ ਵਿੱਚ ਪ੍ਰੇਮ ਦਾ ਉਛਾਲਾ ਆ ਗਿਆ। ਜਦੋਂ ਸਿੱਖ ਨੇ ਸਤਿਗੁਰੂ ਜੀ ਅੱਗੇ ਮੱਥਾ ਟੇਕਿਆ ਤਾਂ ਸਿੱਖ ਦੀਆਂ ਭੁੱਬਾਂ ਨਿਕਲ ਗਈਆਂ।
ਸ਼ਾਂਤਮਈ ਦਾ ਵਾਯੂ ਮੰਡਲ ਭੰਗ ਹੋ ਗਿਆ। ਸੇਬਾ ਨੇ ਛੇਤੀ ਨਾਲ ਉਹਦਾ ਸਿਰ ਚੁੱਕ ਲਿਆ। ਉਹਨੇ ਪੁੱਛਿਆ, "ਕਿਉਂ ਪ੍ਰੇਮੀਆ, ਕੀ ਗੱਲ ਹੈ? ਤੈਨੂੰ ਕੀ ਦੁੱਖ ਹੈ?" ਉਹ ਸਿੱਖ ਨੇ ਆਪਣੀ ਜੀਵਨ ਕਥਾ ਇਉਂ ਦੱਸੀ, "ਮਹਾਰਾਜ, ਮੈਨੂੰ ਬਖ਼ਸ਼ਣਾ, ਮੇਰੇ ਵੱਸ ਦੀ ਗੱਲ ਨਹੀਂ ਰਹੀ। ਮੈਂ ਰਾਹ ਵਿੱਚ ਲੁੱਟਿਆ ਗਿਆ। ਮੈਂ ਆਪ ਦੀ ਭੇਟਾ ਕਰਨ ਵਾਸਤੇ ਬਹੁਤ ਸਾਰਾ ਪਦਾਰਥ ਲਿਆਇਆ ਸਾਂ, ਪਰ ਤੁਰਕਾਂ ਨੇ ਲੁੱਟ ਲਿਆ।" ਸਤਿਗੁਰੂ ਜੀ: "ਕੋਈ ਚਿੰਤਾ ਨਹੀਂ, ਸਤਿਗੁਰੂ ਨਾਨਕ ਦੇਵ ਜੀ ਦੇ ਦਰਬਾਰ ਵਿੱਚ ਪ੍ਰੇਮ ਦੀ ਲੋੜ ਹੈ, ਧਨ ਦੀ ਨਹੀਂ। ਕਿੱਥੋਂ ਆਇਆ ਹੈਂ?" ਸਿੱਖ: "ਮੈਂ ਕਾਬਲ ਦਾ ਰਹਿਣ ਵਾਲਾ ਹਾਂ, ਬਲਾਕੀ ਮੱਲ ਹਾਂ। ਮੇਰੇ ਪਿਤਾ ਜੀ ਤੇ ਬਾਬਾ ਜੀ ਗੁਰੂ ਘਰ ਦੇ ਸ਼ਰਧਾਲੂ ਸਿੱਖ ਸਨ। ਉਹ ਤਾਂ ਆਪ ਦੇ ਦਰਸ਼ਨ ਸ੍ਰੀ ਅਨੰਦਪੁਰ ਕਰ ਗਏ ਸਨ, ਪਰ ਮੈਂ ਮੰਦਭਾਗਾ ਦਰਸ਼ਨ ਕਰਨ ਨਾ ਆਇਆ। ਆਉਣ ਆਉਣ ਕਰਦਿਆਂ ਹੀ ਕਨਸੋਆਂ ਮਿਲੀਆਂ ਕਿ ਤੁਰਕਾਂ ਨੇ ਸਤਿਗੁਰੂ ਨਾਲ ਯੁੱਧ ਕਰਨਾ ਆਰੰਭ ਕਰ ਦਿੱਤਾ ਹੈ। ਯੁੱਧਾਂ ਦੇ ਪਿੱਛੋਂ ਪਤਾ ਲੱਗਾ ਆਪ ਨੇ ਅਨੰਦਪੁਰ ਤਾਂ ਛੱਡ ਦਿੱਤਾ, ਪਰ ਮੇਰੇ ਮਨ ਅੰਦਰ ਦਰਸ਼ਨ ਕਰਨ ਦੀ ਲਗਨ ਇੱਕ ਤੜਪ ਬਣ ਗਈ। ਮੈਂ ਰਾਤ ਦਿਨੇ ਉਡੀਕਾਂ ਕਰਨ ਲੱਗਾ ਕਿ ਕਦੋਂ ਦਰਸ਼ਨ ਕਰਾਂ। ਆਖ਼ਰ ਕੁਝ ਸਿੰਘ ਮਿਲੇ, ਉਹਨਾਂ ਨੇ ਦੱਸਿਆ ਕਿ ਸਤਿਗੁਰੂ ਜੀ ਮਾਲਵੇ ਦੀ ਧਰਤੀ ਵਿੱਚ ਹਨ, ਤਲਵੰਡੀ ਸਾਬੋ ਨਗਰ ਵਿੱਚ। ਮੈਂ ਬਹੁਤ ਸਾਰਾ ਧਨ ਪਦਾਰਥ ਲੈ ਕੇ ਕਾਬਲੋਂ ਤੁਰ ਪਿਆ। ਮੰਜ਼ਲਾਂ ਕੱਟਦਾ ਕੱਟਦਾ ਤਲਵੰਡੀ ਪੁੱਜਾ ਤਾਂ ਉੱਥੇ ਆਪ ਜੀ ਦੇ ਦਰਸ਼ਨ ਨਾ ਹੋਏ। ਮੇਰੇ ਸਾਥੀ ਤਾਂ ਉੱਥੋਂ ਪਿੱਛੇ ਚਲੇ ਗਏ, ਪਰ ਮੈਂ ਲੋਕਾਂ ਕੋਲੋਂ ਪੁੱਛਦਾ ਹੋਇਆ ਕਿ ਆਪ ਕਿਹੜੇ ਕਿਹੜੇ ਰਾਹ ਆਏ ਜਾਂ ਕਿਸ ਸਥਾਨ 'ਤੇ ਬਿਰਾਜਮਾਨ ਹੋ, ਪਤਾ ਕਰਦਾ ਹੋਇਆ ਤੁਰਿਆ ਆਇਆ। ਵਾਹਿਗੁਰੂ ਦੇ ਭਾਣੇ ਨੂੰ ਕੌਣ ਜਾਣੇ, ਮੈਨੂੰ ਰਾਹ ਵਿੱਚ ਤਿੰਨ ਵਾਰ ਡਾਕੂਆਂ ਨੇ ਲੁੱਟਿਆ ਤੇ ਕੁੱਟਿਆ। ਮੇਰੇ ਕੋਲ ਕੋਈ ਸਮਾਨ ਨਾ ਰਿਹਾ, 45 ਲੀੜੇ ਰਹਿ ਗਏ, ਉਹ ਵੀ ਪਾਟ ਗਏ, ਜੁੱਤੀ ਟੁੱਟ ਗਈ। ਮੈਂ ਨੰਗੇ ਪੈਰੀਂ ਚੱਲਣਾ ਸ਼ੁਰੂ ਕਰ ਦਿੱਤਾ ਸੀ। ਦਿੱਲੀ ਤੋਂ ਆਗਰੇ ਤੁਰਦਾ ਤੁਰਦਾ ਪੁੱਜਾ ਤਾਂ ਹੇ ਮਾਲਕ, ਮੈਨੂੰ ਬਖ਼ਸ਼ੋ, ਮੈਂ ਕੰਗਾਲ ਹੋ ਗਿਆ। ਮੈਂ ਆਪ ਦੀ ਭੇਟਾ ਕੁਝ ਨਾ ਕਰ ਸਕਿਆ। ਅੱਜ ਖਾਲੀ ਹੱਥ ਆਪ ਦੇ ਦਰਸ਼ਨ ਕਰ ਰਿਹਾ ਹਾਂ, ਕਿੰਨਾ ਮੰਦਭਾਗੀ ਹਾਂ। ਸਿੱਖ ਦੀ ਜੀਵਨ ਕਥਾ ਸੁਣ ਕੇ, ਉਸ ਦੀ ਮਾੜੀ ਦਸ਼ਾ ਦੇਖ ਕੇ ਦੀਵਾਨ ਵਿੱਚ ਬੈਠੇ ਹੋਏ ਸਾਰੇ ਸਿੰਘਾਂ ਤੇ ਸ਼ਰਧਾਲੂਆਂ ਦੀਆਂ ਅੱਖਾਂ ਵਿੱਚ ਜਲ ਭਰ ਆਇਆ। ਉਹਨਾਂ ਦੀਆਂ ਜ਼ਬਾਨਾਂ ਤੋਂ ਮੱਲੋ-ਮੱਲੀ ਨਿਕਲ ਗਿਆ, "ਧੰਨ ਸਤਿਗੁਰੂ ਜੀ ਦੇ ਸਿੱਖ, ਧੰਨ ਸਤਿਗੁਰੂ ਜੀ ਦੀ ਸਿੱਖੀ।" ਵੱਲੋਂ ਨਿੱਕੀ ਮਹਾਂ ਕਠਨ। ਸਤਿਗੁਰੂ ਜੀ ਨੇ ਸਿੱਖ ਨੂੰ ਉੱਪਰ ਕਰਕੇ ਗਲ ਨਾਲ ਲਾਇਆ, ਨਿਹਾਲ ਕੀਤਾ, ਵਰ ਦਿੱਤਾ, ਤੇਰੇ ਅਦਾਲੇ ਇਹ ਬਸਤਰ ਲੀਰਾਂ ਨਹੀਂ, ਸਗੋਂ ਰੇਸ਼ਮ ਦੇ ਹਨ। ਰਾਹਾਂ ਦਾ ਘੱਟਾ ਧੂੜ ਨਹੀਂ, ਕੇਸਰ ਹੈ। ਤੂੰ ਕੰਗਾਲ ਨਹੀਂ, ਸਗੋਂ ਸ਼ਾਹੂਕਾਰ ਹੈਂ। ਤੇਰਾ ਜਨਮ ਮਰਨ ਸੌਰ ਗਿਆ, ਤੂੰ ਨਿਹਾਲ ਹੋਇਆ। ਸਤਿਗੁਰੂ ਨਾਨਕ ਦੇਵ ਜੀ ਦੀ ਤੇਰੇ 'ਤੇ ਬਹੁਤ ਮਿਹਰ ਹੋਈ ਹੈ। ਇਸ ਤਰ੍ਹਾਂ ਬਚਨ ਕਰ ਕੇ ਸਿੱਖਾਂ ਦੇ ਬੇੜੇ ਤਾਰ ਦਿੱਤੇ ਗਏ। ਸਤਿਗੁਰੂ ਜੀ ਨੇ ਸਿੰਘਾਂ ਨੂੰ ਹੁਕਮ ਦਿੱਤਾ ਕਿ ਉਹ ਸਿੱਖ ਨੂੰ ਇਸ਼ਨਾਨ ਕਰਾਉਣ, ਨਵੇਂ ਪੁਸ਼ਾਕਾਂ ਪਹਿਨਾਉਣ ਤੇ ਪ੍ਰਸਾਦਾ ਛਕਾਉਣ। ਬਾਕੀ ਬਚਨ ਬਿਲਾਸ ਵਿੱਚ ਕਿਤੇ ਕੀਤੇ ਜਾਣਗੇ। ਸਤਿਗੁਰੂ ਜੀ ਦੇ ਹੁਕਮ ਦੀ ਪਾਲਣਾ ਉਸੇ ਵੇਲੇ ਹੋ ਗਈ। ਭਾਈ ਸੰਤੋਖ ਸਿੰਘ ਜੀ ਸਿੱਖਾਂ ਨੂੰ ਨਾਲ ਲੈ ਗਏ ਤੇ ਜਾ ਕੇ ਇਸ਼ਨਾਨ ਕਰਾਇਆ ਤੇ ਨਵਾਂ ਪੁਸ਼ਾਕਾ ਪਹਿਨਾਇਆ। ਇਹ ਸਿੱਖ ਸਤਿਗੁਰੂ ਜੀ ਦੇ ਅਕਾਲ ਚਲਾਣੇ ਤੱਕ ਰਿਹਾ, ਪਿੱਛੋਂ ਆਪਣੇ ਦੇਸ਼ ਨੂੰ ਤੁਰ ਗਿਆ। ਸਤਿਗੁਰੂ ਜੀ ਦੇ ਬਚਨ ਸੱਚੇ ਹੋਏ। ਉਹ ਸਿੱਖ ਬਹੁਤ ਹੀ ਅਮੀਰ ਹੋਇਆ ਤੇ ਗੁਰਸਿੱਖੀ ਨਾਲ ਪ੍ਰੇਮ ਕਰਦਾ ਰਿਹਾ। ਪਠਾਣ ਗੁੱਲ ਖਾਂ ਤੇ ਅਤਲਾਉੱਲਾ ਖਾਂ ਨੇ ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਆਉਣਾ। ਸਤਿਗੁਰੂ ਜੀ ਅਕਾਲ ਉਸਤਤ ਗ੍ਰੰਥ ਦੀ ਬਾਣੀ ਪੜ੍ਹ ਕੇ ਸਿੰਘਾਂ ਨੂੰ ਸਮਝਾ ਰਹੇ ਸਨ ਕਿ ਤਿੰਨੇ ਪਠਾਣ ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਆਏ। ਉਹਨਾਂ ਨੇ ਬੜੀ ਨਿਮਰਤਾ ਨਾਲ ਸਤਿਗੁਰੂ ਜੀ ਦੇ ਚਰਨਾਂ ਉੱਪਰ ਨਮਸਕਾਰ ਕੀਤੀ, ਦੀਵਾਨ ਵਿੱਚ ਬੈਠ ਗਏ। ਉਹਨਾਂ ਦੀਆਂ ਅੱਖਾਂ ਸਨ ਕਿ ਉਹ ਜਾਂਚਣ ਕਿ ਸਤਿਗੁਰੂ ਜੀ ਦੇ ਕੋਲ ਕੌਣ-ਕੌਣ ਰਹਿੰਦੇ ਹਨ, ਉਹ ਕੀ ਕਰਦੇ ਹਨ, ਸਤਿਗੁਰੂ ਜੀ ਦਾ ਖੂਨ ਕੀਤਾ ਵੀ ਜਾਵੇ ਤਾਂ ਕਿੱਧਰ ਨੂੰ ਨੱਸਣਾ ਹੋਇਆ ਤੇ ਕਿੱਧਰ ਜਾਣਾ ਹੋਇਆ। ਉਹ ਇਸ ਤਰ੍ਹਾਂ ਵਿਚਾਰ ਕਰ ਹੀ ਰਹੇ ਸਨ ਕਿ ਇੱਕ ਸਿੰਘ ਨੇ ਸਿੱਧ ਪਠਾਣਾਂ ਨੂੰ ਦੇਖ ਕੇ ਹੀ ਸਵਾਲ ਕੀਤਾ, ਮਹਾਰਾਜ ਜੀ, ਕੀ ਤੁਰਕ ਮੁਸਲਮਾਨ ਉੱਤੇ ਭਰੋਸਾ ਕਰਨਾ ਚਾਹੀਦਾ ਹੈ? ਤੁਰਕ ਉੱਤੇ ਭਰੋਸਾ ਨਹੀਂ ਕਰਨਾ ਚਾਹੀਦਾ। ਇਹ ਦੁਸ਼ਮਣੀ ਕਰਦੇ ਹਨ, ਕਿਉਂਕਿ ਇਹਨਾਂ ਨੂੰ ਇਸਲਾਮ ਦੇ ਨਾਮ ਉੱਤੇ ਬੁੱਧੂ ਬਣਾਇਆ ਜਾਂਦਾ ਹੈ। ਚਲਾਕੀ, ਫਰੇਬ ਤੇ ਝੂਠ ਬੋਲਣ ਦੇ ਨਾਲ ਕਿਸੇ ਦਾ ਖੂਨ ਕਰਨਾ ਇਹਨਾਂ ਵਾਸਤੇ ਮਾਮੂਲੀ ਗੱਲ ਹੈ। ਤਿੰਨੇ ਪਠਾਣ ਕੁਝ ਸ਼ਰਮਿੰਦੇ ਜਿਹੇ ਹੋਏ, ਪਰ ਉਹਨਾਂ ਦੀ ਮੋਢੀਂ ਖੂਨ ਚੜ੍ਹਿਆ ਹੋਇਆ ਸੀ। ਉਹਨਾਂ ਦਾ ਕਾਲ ਨੇੜੇ ਆ ਪੁੱਜਾ ਸੀ। ਨਿਡਰਤਾ ਨਾਲ ਉਹਨਾਂ ਵਿੱਚੋਂ ਇੱਕ ਬੋਲਿਆ, ਇਹ ਗੱਲ ਨਹੀਂ ਮਹਾਰਾਜ, ਸਾਰੇ ਤੁਰਕ ਬੇਈਮਾਨ ਨਹੀਂ। ਕੋਈ ਐਸੇ ਵੀ ਹਨ ਜਿਹੜੇ ਖ਼ੁਦਾ ਦਾ ਭੈ ਖਾਂਦੇ ਹਨ ਤੇ ਨੇਕ ਹਨ। ਕਦੀ ਝੂਠ ਨਹੀਂ ਬੋਲਦੇ, ਨਾ ਖੂਨ ਨਾਲ ਹੱਥ ਲਬੇੜਦੇ ਹਨ। ਸਤਿਗੁਰੂ ਜੀ: ਅੱਛਾ, ਜਿਹੜਾ ਕਰਦਾ ਹੈ ਉਹ ਕਹਾਣੀ ਦਾ ਫਲ ਪਾ ਲੈਂਦਾ ਹੈ। ਵਾਹਿਗੁਰੂ ਹਾਜ਼ਰ ਨਾਜ਼ਰ ਹੈ। ਇੱਕ ਹੱਥ ਦੇ ਇੱਕ ਹੱਥ ਲੈ ਵਾਲੀ ਗੱਲ ਹੈ।
ਰਤਾ ਜਿੰਨਾ ਉਧਾਰ ਨਹੀਂ ਹੁੰਦਾ। ਪਾਪੀ ਸਦਾ ਪਾਪ ਕਰਮ ਚਿਤਵਦੇ ਰਹਿੰਦੇ ਹਨ। ਉਹਨਾਂ ਨੂੰ ਪਾਪ ਦਾ ਫਲ ਮਿਲ ਜਾਂਦਾ ਹੈ। ਸਿੰਘਾਂ ਨੂੰ ਅਕਾਲ ਪੁਰਖ ਉੱਤੇ ਜਾਂ ਆਪਣੇ ਹਥਿਆਰਾਂ ਦੇ ਬਲ ਉੱਤੇ ਹੀ ਭਰੋਸਾ ਰੱਖਣਾ ਚਾਹੀਦਾ ਹੈ, ਹੋਰ ਕਿਸੇ ਉੱਤੇ ਨਹੀਂ। ਜਿਹੜਾ ਇਹਨਾਂ ਤਿੰਨਾਂ 'ਤੇ ਭਰੋਸਾ ਰੱਖਦਾ ਹੈ, ਉਸ ਨੂੰ ਕਿਸੇ ਪ੍ਰਕਾਰ ਦਾ ਡਰ ਨਹੀਂ ਰਹਿੰਦਾ। ਇਸੇ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਸਨ ਕਿ ਗੁੱਲ ਖਾਂ ਤੇ ਅਤਾਉਲ ਖਾਂ ਦਾ ਹਿਰਦਾ ਡੋਲ ਗਿਆ। ਉਹ ਪਹਿਲਾਂ ਹੀ ਸਤਿਗੁਰੂ ਜੀ ਦੀ ਕਰਾਮਾਤ, ਬ੍ਰਹਮ ਸ਼ਕਤੀ ਉੱਤੇ ਭਰੋਸਾ ਰੱਖਦੇ ਸਨ। ਉਹਨਾਂ ਨੂੰ ਖਿਆਲ ਆਇਆ ਕਿ ਅੰਤਰਜਾਮੀ ਸਤਿਗੁਰੂ ਜੀ ਉਹਨਾਂ ਦੇ ਮਨ ਦੀ ਭਾਵਨਾ ਦੇ ਭੇਤੀ ਹੋ ਗਏ ਹਨ। ਉਹ ਬੁੱਝ ਗਏ ਹਨ ਕਿ ਪਠਾਣਾਂ ਦੇ ਹਿਰਦਿਆਂ ਵਿੱਚ ਕੀ ਖਿਆਲ ਹੈ। ਉਹਨਾਂ ਦੇ ਮੱਥਿਆਂ ਉੱਤੇ ਤਰੇਲੀਆਂ ਆ ਗਈਆਂ। ਉਹ ਮੱਥਾ ਟੇਕ ਕੇ ਉੱਠ ਬੈਠੇ। ਦੋਹਾਂ ਦੇ ਉੱਠਣ 'ਤੇ ਤੀਸਰੇ ਨੂੰ ਆਪਣੇ ਆਪ ਉੱਠਣਾ ਪਿਆ। ਸਤਿਗੁਰੂ ਜੀ ਨੇ ਤਿੰਨਾਂ ਨੂੰ ਜਾਣ ਦੀ ਆਗਿਆ ਦੇ ਦਿੱਤੀ। ਜਦੋਂ ਪਠਾਣ ਉੱਠ ਕੇ ਦੂਰ ਚਲੇ ਗਏ ਤਾਂ ਸਤਿਗੁਰੂ ਜੀ ਦੇ ਹਜ਼ੂਰੀਏ ਸਿੰਘ ਭਾਈ ਸੰਤੋਖ ਸਿੰਘ ਜੀ ਤੇ ਭਾਈ ਹਰਦਿੱਤ ਸਿੰਘ ਨੇ ਬੇਨਤੀ ਕੀਤੀ, ਮਹਾਰਾਜ, ਇਹ ਤਿੰਨੇ ਪਠਾਣ ਸੁੱਖ ਨਾਲ ਨਹੀਂ ਆਏ। ਇਉਂ ਪ੍ਰਤੀਤ ਹੁੰਦਾ ਹੈ ਕਿ ਇਹ ਆਪ ਦੇ ਉੱਤੇ ਵਾਰ ਕਰਨ ਨੂੰ ਫਿਰਦੇ ਹਨ। ਜ਼ਰੂਰ ਕਿਸੇ ਦੁਸ਼ਮਣ ਨੇ ਇਹਨਾਂ ਨੂੰ ਲਾਲਚ ਦਿੱਤਾ ਹੈ। ਇਹਨਾਂ ਦੀਆਂ ਅੱਖਾਂ ਮੈਲੀਆਂ ਹਨ ਤੇ ਮੱਥੇ ਉੱਤੇ ਤਰੇਲੀਆਂ ਆਈਆਂ ਉਹਨਾਂ ਦੇ ਮਨ ਦੀ ਹਾਲਤ ਨੂੰ ਪ੍ਰਗਟ ਕਰਦੀਆਂ ਹਨ। ਸਤਿਗੁਰੂ ਜੀ ਨੇ ਉੱਤਰ ਕੋਈ ਨਾ ਦਿੱਤਾ। ਸਾਹਿਬਾਂ ਸ਼ਾਂਤ ਚਿੱਤ ਰਹੇ। ਬੋਲੇ, ਜਿਵੇਂ ਅਕਾਲ ਪੁਰਖ ਦਾ ਹੁਕਮ ਹੈ, ਤਿਵੇਂ ਹੋਵੇਗਾ। ਅਸਾਂ ਦਾ ਤਨ ਮਨ ਧਨ ਖਾਲਸਾ ਪੰਥ ਦਾ ਹੈ। ਪੰਥ ਦੇ ਬਦਲੇ ਸ਼ਹੀਦ ਹੋਣ ਦਾ ਹੁਕਮ ਹੈ ਤਾਂ ਕੋਈ ਰੋਕ ਨਹੀਂ ਸਕਦਾ। ਪਾਪੀ ਦਾ ਕੰਮ ਹੈ ਪਾਪ ਕਰਨਾ ਤੇ ਧਰਮੀ ਦਾ ਕੰਮ ਹੈ ਧਰਮ ਕਰਨਾ। ਬਾਕੀ ਰਿਹਾ ਮਨੁੱਖ ਜੀਵਨ ਦਾ ਅੰਤ, ਇਹ ਦੇਹ ਵਿੱਚੋਂ ਸਰੀਰ ਨੇ ਉੱਡਣਾ ਜ਼ਰੂਰੀ ਹੈ। ਕਿਸੇ ਬਹਾਨੇ ਨਾਲ ਉੱਡਣਾ ਹੈ, ਇਹ ਤਾਂ ਪਤਾ ਕਰਤਾਰ ਨੂੰ ਹੋਵੇਗਾ, ਮਨੁੱਖ ਨੂੰ ਨਹੀਂ। ਇਹਦੇ ਪਿੱਛੋਂ ਸਤਿਗੁਰੂ ਜੀ ਆਪਣੇ ਤੰਬੂ ਵੱਲ ਚਲੇ ਗਏ। ਸਤਿਗੁਰੂ ਜੀ ਨੇ ਆਪਣੇ ਮਹਿਲ ਮਾਤਾ ਸਾਹਿਬ ਦੇਵਾਂ ਜੀ ਨੂੰ ਦਿੱਲੀ ਭੇਜਣਾ। ਸਾਹਿਬ ਜੀ ਨੇ ਅਨੁਭਵ ਕਰ ਲਿਆ ਕਿ ਚੋਲਾ ਛੱਡਣ ਦਾ ਸਮਾਂ ਆ ਪੁੱਜਾ ਹੈ, ਜੋ ਹੋ ਸਕਦਾ ਹੈ ਥੋੜ੍ਹੇ ਦਿਨਾਂ ਵਿੱਚ ਹੀ ਸਾਹਿਬਾਂ ਅਕਾਲ ਪੁਰਖ ਦੀ ਗੋਦ ਵਿੱਚ ਜਾ ਬਿਰਾਜਣ। ਸਿੱਖਾਂ ਨੇ ਆਪਣੇ ਤੰਬੂ ਵਿੱਚ ਜਾ ਕੇ ਆਪਣੀ ਮਹਿਲਾ ਧਰਮ ਪਤਨੀ ਮਾਤਾ ਸਾਹਿਬ ਦੇਵਾਂ ਜੀ ਨੂੰ ਹੁਕਮ ਦਿੱਤਾ, ਤੁਸੀਂ ਦਿੱਲੀਓਂ ਨਹੀਂ ਸੀ ਆਉਣਾ, ਜੇ ਆ ਗਏ ਹੋ ਤਾਂ ਹੁਣ ਭਾਈ ਮਨੀ ਸਿੰਘ ਨੂੰ ਨਾਲ ਲੈ ਕੇ ਵਾਪਸ ਚਲੇ ਜਾਵੋ। ਜਿਹੜਾ ਭਾਣਾ ਵਰਤਣਾ ਹੈ, ਉਸ ਨੂੰ ਤੁਸਾਂ ਦੇਖ ਨਹੀਂ ਸਕਣਾ।
ਸਤਿਗੁਰੂ ਜੀ ਦੇ ਇਹ ਬਚਨ ਸੁਣ ਕੇ ਮਾਤਾ ਜੀ ਨੇ ਇਉਂ ਬੇਨਤੀ ਕੀਤੀ, ਹੇ ਦਾਤਾ, ਦਇਆ ਕਰੋ, ਕਿਰਪਾਲੂ ਸੁਆਮੀ ਜੀ, ਕਿਰਪਾ ਕਰਕੇ ਆਪਣੇ ਚਰਨਾਂ ਵਿੱਚ ਦਾਸੀ ਨੂੰ ਇੱਥੇ ਰਹਿਣ ਦੇਵੋ। ਪਹਿਲਾਂ ਹੀ ਵਿਛੋੜੇ ਦੀ ਅੱਗ ਆਪ ਨੂੰ ਬਹੁਤ ਸਾੜਿਆ। ਲੰਮੇ ਵਿਛੋੜੇ ਅਕਾਲ ਪੁਰਖ ਨੇ ਆਪਣੇ ਅਜੇ ਤਾਂ ਦਰਸ਼ਨ ਕਰਕੇ ਮਨ ਤ੍ਰਿਪਤਿਆ ਨਹੀਂ, ਅੱਖਾਂ ਦੀ ਪਿਆਸ ਮੱਠੀ ਨਹੀਂ ਹੋਈ। ਜਿਵੇਂ ਵੇਲ ਕਿਸੇ ਦਰੱਖਤ ਦੇ ਆਸਰੇ ਬਿਨਾਂ ਨਹੀਂ ਰਹਿ ਸਕਦੀ, ਤਿਵੇਂ ਇਸਤਰੀ ਭਰਾਤੇ ਤੋਂ ਬਿਨਾਂ ਨਹੀਂ ਰਹਿ ਸਕਦੀ। ਮੈਂ ਆਪ ਦੇ ਚਰਨਾਂ ਵਿੱਚ ਹੀ ਪ੍ਰਾਣ ਤਿਆਗਣਾ ਚਾਹੁੰਦੀ ਹਾਂ। ਆਪ ਤੋਂ ਬਿਨਾਂ ਮੇਰਾ ਕੋਈ ਨਹੀਂ, ਨਾ ਭੈਣ, ਨਾ ਭਾਈ, ਨਾ ਪੁੱਤਰ ਤੇ ਨਾ ਧੀ। ਮੈਂ ਕਿਸ ਆਸਰੇ ਦਿੱਲੀ ਜਾ ਕੇ ਦਿਨ ਕੱਟਾਂ? ਤੇਰਾ ਪੁੱਤਰ ਖਾਲਸਾ ਪੰਥ ਹੈ। ਪੰਥ ਤੇਰੀ ਅਮਰ ਨਿਸ਼ਾਨੀ ਰਹੇਗੀ। ਧੀਰਜ ਦਿੰਦਿਆਂ ਹੋਇਆਂ ਸਤਿਗੁਰੂ ਜੀ ਨੇ ਬਚਨ ਕੀਤਾ, ਪੁੱਤਰ ਧੀਆਂ ਨਿਸ਼ਾਨੀ ਹੀ ਤਾਂ ਹੁੰਦੀਆਂ ਹਨ। ਤੁਸਾਂ ਦੀ ਝੋਲੀ ਵਿੱਚ ਖਾਲਸਾ ਪੰਥ ਨੂੰ ਪਾਇਆ ਹੈ। ਕਈਆਂ ਲੱਖਾਂ ਦੀ ਗਿਣਤੀ ਵਿੱਚ ਖਾਲਸਾ ਵਧੇਗਾ। ਸਾਰੇ ਸਿੰਘ ਤੁਸਾਂ ਦੇ ਪੁੱਤਰ ਅਖਵਾਉਣਗੇ। ਮੈਨੂੰ ਵੱਡੇ ਪਰਿਵਾਰ ਵਾਲੀ ਹੋਰ ਕਿਹੜੀ ਭਾਗਾਂ ਵਾਲੀ ਇਸਤਰੀ ਹੋ ਸਕਦੀ ਹੈ? ਭਾਈ ਮਨੀ ਸਿੰਘ ਨੂੰ ਸਾਥ ਲਵੋ ਤੇ ਦਿੱਲੀ ਮੁੜ ਜਾਵੋ। ਜੀਵਨ ਦੇ ਬਾਕੀ ਦਿਨ ਉੱਥੇ ਵਾਹਿਗੁਰੂ ਦਾ ਸਿਮਰਨ ਕਰਦਿਆਂ ਹੋਇਆਂ ਕੱਟਣੇ। ਵਾਹਿਗੁਰੂ ਦਾ ਸਿਮਰਨ ਜ਼ਰੂਰ ਹਿਰਦੇ ਨੂੰ ਸ਼ਾਂਤੀ ਬਖਸ਼ੇਗਾ। ਨਾਰੀ ਦਾ ਧਰਮ ਪਤੀ ਦੇ ਹੁਕਮ ਨੂੰ ਮੰਨਣਾ ਹੈ। ਇਸੇ ਵਿੱਚ ਹੀ ਨਾਰੀ ਨੂੰ ਮੁਕਤ ਤੇ ਬੈਕੁੰਠ ਪ੍ਰਾਪਤ ਹੁੰਦੀ ਹੈ। ਮਾਤਾ ਸਾਹਿਬ ਦੇਵਾਂ ਜੀ ਨੇ ਬੜੇ ਤਰਲੇ ਲਏ ਕਿ ਸਾਹਿਬਾਂ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੀ ਰੱਖਣ, ਪਰ ਸਤਿਗੁਰੂ ਜੀ ਨੇ ਆਗਿਆ ਨਾ ਦਿੱਤੀ। ਭਾਈ ਮਨੀ ਸਿੰਘ ਜੀ ਦੇ ਨਾਲ ਤੋਰ ਦਿੱਤਾ। ਮਾਤਾ ਦਾਸ ਚਿੱਤ ਦਿੱਲੀ ਨੂੰ ਤੁਰ ਆਏ। ਉਸ ਸਮੇਂ ਚਿੱਤ ਭਾਈ ਮਨੀ ਸਿੰਘ ਜੀ ਦਾ ਵੀ ਨਹੀਂ ਸੀ ਕਰਦਾ।
ਕਿ ਉਹ ਸਤਿਗੁਰੂ ਜੀ ਤੋਂ ਦੂਰ ਹੋਣ, ਕਿਉਂਕਿ ਸਾਰਿਆਂ ਦੇ ਮਨਾਂ ਨੂੰ ਭੈ ਮਸਾ ਜਿਹਾ ਲੱਗਿਆ ਹੋਇਆ ਸੀ ਕਿ ਸ਼ਾਇਦ ਕੋਈ ਭਿਆਨਕ ਭਾਣਾ ਨਾ ਵਰਤ ਜਾਵੇ। ਅੰਤਰਜਾਮੀ ਸਾਹਿਬਾਂ ਜੀ ਘਟ ਘਟ ਦੇ ਜਾਣਨਹਾਰ ਸਨ। ਉਹ ਤਾਂ ਜ਼ਰੂਰ ਜਾਣ ਗਏ ਸਨ ਕਿ ਕੁਝ ਨਾ ਕੁਝ ਜ਼ਰੂਰ ਹੋਵੇਗਾ। ਇਸੇ ਕਰਕੇ ਸ਼ਾਇਦ ਆਪ ਸੰਗੀਆਂ ਸਾਥੀਆਂ ਨੂੰ ਦੂਰ। ਇੱਥੋਂ ਸਮਾਪਤ ਕਰਦੇ ਹਾਂ। ਬੋਲਣ ਵਿੱਚ ਵਾਧਾ ਘਾਟਾ ਭੁੱਲ ਚੁੱਕ ਮਾਫ਼ ਕਰਨਾ, ਆਪਦੀ ਅਣਜਾਣ ਬੱਚੀ ਦੇ ਸਿਰ 'ਤੇ ਹੱਥ ਰੱਖਣਾ, ਅੱਗੇ ਤੋਂ ਸਭ ਸੇਵਾ ਕਰਾਉਣੀ, ਨਾਮ ਦੀ ਦਾਤ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।